ਗੁਰੂ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਨੂੰ ਇਹ ਲੱਗਾ ਵੀ ਜਿਹੜੀ ਭਾਜੀ ਹੈ, ਅਸੀਂ ਮੋੜ ਦਿੱਤੀ, ਜਿਹੜੀ ਸਾਡੇ ਤੇ ਚੜ੍ਹਾਈ ਸੀ। ਭਾਜੀ ਮੋੜਨੀ ਜ਼ਰੂਰੀ ਕਿਉਂ ਹੁੰਦੀ ਹੈ? ਵੈਸੇ ਤੇ ਬੇਗੈਰਤ ਕੋਈ ਹੋਵੇ, ਉਹਦੇ ਵਿੱਚ ਚਪੇੜਾਂ ਮਾਰ ਜਾਵੇ, ਉਹ ਘਰ ਬਹਿ ਜਾਂਦਾ ਚੁੱਪ ਕਰਕੇ। ਪਰ ਜਿਹੜਾ ਗੈਰਤਮੰਦ ਮਨੁੱਖ ਹੈ ਜਾਂ ਕੋਈ ਗੈਰਤਮੰਦ ਕੌਮ ਹੈ, ਉਹਦੇ ਨਾਲ ਜਦੋਂ ਧੱਕਾ ਹੁੰਦਾ ਹੈ ਤੇ ਉਹ ਕੌਮ ਆਪਣਾ ਬਦਲਾ ਪੂਰਾ ਕਰਦੀ ਹੈ। ਜਿੰਨਾ ਚਿਰ ਭਾਜੀ ਮੋੜੀਏ ਨਾ ਤੇ ਸਿਰ ਤੇ ਬੋਝ ਹੈ, ਜਿਵੇਂ ਕਰਜ਼ਾ ਨਹੀਂ ਹੋਣਾ ਚਾਹੀਦਾ ਸਿਰ ਤੇ, ਉਸੇ ਤਰੀਕੇ ਕਿਸੇ ਦੀ ਭਾਜੀ ਨਹੀਂ ਸਿਰ ਤੇ ਹੋਣੀ ਚਾਹੀਦੀ। ਜੇ ਕਿਸੇ ਨੇ ਕਾਹਰ ਪਾਈ, ਉਹਨੂੰ ਦੂਰ ਹੋਣੀ ਚਾਹੀਦੀ। ਸੋ ਅੱਜ ਦੇ ਦਿਨ ਸਾਡੇ ਤਖਤ ਤੇ ਹਮਲਾ ਕਰਨ ਵਾਲੀ, ਕਰਾਉਣ ਵਾਲੀ, ਬੇਸ਼ੱਕ ਦਿੱਲੀ ਸਾਡੀ ਯੁੱਗਾਂ ਯੁੱਗਾਂ ਤੋਂ ਵੈਰੀ ਰਹੀ ਹੈ ਤੇ ਇਹਨੇ ਰਹਿਣਾ ਹੈ। ਪਰ ਜਿਹੜਾ ਮੌਕੇ ਤੇ ਦਿੱਲੀ ਦਾ ਹੁਕਮਰਾਨ ਹੁੰਦਾ, ਸਾਡਾ ਟਕਰਾਅ ਤੇ ਉਹਦੇ ਨਾਲ ਹੀ ਹੋਊਗਾ, ਜਿਹੜਾ ਦਿੱਲੀ ਦੇ ਤਖਤ ਤੇ ਬੈਠਾ ਹੈ। ਇੰਦਰਾ ਗਾਂਧੀ ਨੂੰ ਇਹ ਲੱਗਦਾ ਸੀ ਕਿ ਮੈਂ ਸਿੱਖਾਂ ਦਾ ਖੁਰਾ ਖੋਜ ਮਿਟਾ ਸਕਦੀ ਹਾਂ, ਮੇਰੇ ਕੋਲ ਫੌਜਾਂ ਨੇ, ਮੇਰੇ ਕੋਲ ਵੱਡਾ ਲਾਮੋ ਲਸ਼ਕਰ ਹੈ ਤੇ ਮੇਰਾ ਜਿਹੜਾ ਦਿੱਲੀ ਦਾ ਤਖਤ ਹੈ, ਉਹ ਸੋਚਦੀ ਸੀ ਵੀ ਮੈਂ ਅਕਾਲ ਤਖਤ ਨਾਲ ਮੱਥਾ ਲਾ ਸਕਦੀ ਹਾਂ। ਸੋ ਇਸ ਕਰਕੇ ਆਪਾਂ ਐਡੇ ਘਸਿਆਰੇ ਜਿਹੇ ਨਾ ਬਣ ਜਾਈਏ ਵੀ ਕੋਈ ਸਾਡੇ ਸਿਰ ਤੇ ਭਾਜੀ ਚੜ੍ਹਾ ਕੇ ਤੁਰ ਪਵੇ ਤੇ ਅਸੀਂ ਕਹੀਏ ਵੀ ਦੇਖੋ ਜੀ, ਅਸੀਂ ਕੁਝ ਕਹਿਣਾ ਨਹੀਂ, ਅਸੀਂ ਮਾਫੀ ਦੇਣਾ ਚਾਹੁੰਦੇ ਹਾਂ। ਮਾਫ ਕਰਨਾ ਸਭ ਤੋਂ ਵੱਡਾ ਸਿਧਾਂਤ ਹੈ। ਬੇਸ਼ੱਕ ਮਾਫ ਕਰਨਾ ਸਿਧਾਂਤ ਸਭ ਤੋਂ ਵੱਡਾ ਹੈ। ਜਦੋਂ ਗੁਰੂ ਅਰਜਨ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਚ ਚੰਦੂ ਦੇ ਨੱਕ 'ਚ ਨਕੇਲ ਪਾਈ ਗਈ ਤੇ ਲਾਹੌਰ ਦੀਆਂ ਗਲੀਆਂ 'ਤੇ ਧੂਹ ਕੇ ਮਾਰਿਆ, ਬਾਬੇ ਬਿਧੀ ਚੰਦ ਨੇ ਪਤਾ ਕੀ ਕਿਹਾ ਸੀ? ਉਹ ਕਹਿੰਦੇ ਵੀ ਛੇਵੇਂ ਪਾਤਸ਼ਾਹ ਦਿਆਲੂ ਬੜੇ ਆ, ਟਾਈਮ ਨਾਲ ਫੜ ਕੇ ਨੱਕ 'ਚ ਨਕੇਲ ਪਾ ਲਓ, ਇਹ ਨਾ ਕਿਤੇ ਮਾਫੀ ਕਰ ਦੇਣ। ਸੋ ਗੁਰੂ ਦੇ ਦਰ ਨਾਲ ਜਿਹੜਾ ਪੰਗਾ ਲੈਂਦਾ ਹੈ, ਗੁਰੂ ਉਹਨੂੰ ਮਾਫ ਕਰੇ ਨਾ ਕਰੇ, ਸਿੱਖ ਨਹੀਂ ਕਰ ਸਕਦਾ। ਸਿੱਖ ਦਾ ਫਰਜ਼ ਨਹੀਂ ਗੁਰੂ ਦੀ ਅਜ਼ਮਤ ਨੂੰ ਹੱਥ ਪਾਉਣ ਵਾਲੇ ਨੂੰ ਮਾਫ ਕਰੇ, ਉਹਦਾ ਸੋਧਾ ਲਾ ਦੇਣਾ। ਇਹ ਸੋਧੇ ਤੋਂ ਬੜਾ ਚੀਕੇ ਸੀ ਕਿ ਤੁਸੀਂ ਸੋਧਾ ਲਾਉਣ ਦੀ ਗੱਲ ਕਰਦੇ। ਮੈਂ ਪਹਿਲਾਂ ਵੀ ਕਿਹਾ ਸੀ ਕਿ ਪ੍ਰਧਾਨ ਮੰਤਰੀ ਦਾ ਸੋਧਾ ਲਾ ਦਿੱਤਾ ਤੇ ਫਿਰ ਆਹ ਗਲਤੀ ਕਰਨ ਵਾਲਿਆਂ ਦੀ ਕਿਹੜੀ ਏਡੀ ਗੱਲ ਹੈ? ਸੋ ਆਪਾਂ ਨੂੰ ਇਹ ਸਿਧਾਂਤ ਜਿਹੜਾ ਕੌਮ ਦਾ ਹੈ ਵੀ ਅਸੀਂ ਕਿਸੇ ਤੇ ਚੜ੍ਹ ਕੇ ਨਹੀਂ ਜਾਂਦੇ, ਪਰ ਜੇ ਕੋਈ ਸਾਡੇ ਤੇ ਚੜ੍ਹ ਕੇ ਆਉਂਦਾ ਹੈ, ਉਹ ਆਪਣੀਆਂ ਪੁਸ਼ਤਾਂ ਨੂੰ ਦੱਸ ਕੇ ਆਵੇ ਵੀ ਇਹ ਪੁਸ਼ਤਾਂ ਤੱਕ ਚੜ੍ਹ ਚੜ੍ਹ ਕੇ ਆਉਣਗੇ ਬਾਅਦ 'ਚ। ਇਹ ਦਿੱਲੀ ਹਕੂਮਤ ਨੇ ਜਿਹੜਾ ਧਰੋਹ ਕਮਾਇਆ ਸੀ, ਜਿਹੜਾ ਜ਼ੁਲਮ ਕਮਾਇਆ ਸੀ, ਟੈਂਕਾਂ ਤੋਪਾਂ ਚਾੜ੍ਹ ਕੇ, ਉਹਨੂੰ ਲੱਗਦਾ ਸੀ ਕਿ ਅਕਾਲ ਦਾ ਤਖਤ ਢਾਹ ਦੇਣਾ ਹੈ ਤੇ ਸ਼ਾਇਦ ਅਕਾਲੀ ਮੁੱਕ ਜਾਣਗੇ, ਸ਼ਾਇਦ ਸਿੱਖ ਮੁੱਕ ਜਾਣਗੇ। ਇਹ ਉਹ ਵਹਿਮ ਅਬਦਾਲੀ ਨੂੰ ਲੈ ਡੁੱਬਾ ਸੀ। ਅਬਦਾਲੀ ਨੇ ਦਰਬਾਰ ਸਾਹਿਬ ਨੂੰ ਬਰੂਦ ਨਾਲ ਉਡਾ ਦਿੱਤਾ, ਸਰੋਵਰ ਤੋੜ ਦਿੱਤਾ। ਤੇ ਵੱਡੇ ਘੱਲੂਘਾਰੇ ਤੋਂ ਬਾਅਦ ਨੂੰ ਲੱਗਦਾ ਵੀ ਹੁਣ ਗਿਣਤੀ ਇਹਨਾਂ ਦੀ ਹਜ਼ਾਰਾਂ 'ਚ ਰਹਿ ਗਈ, ਇਹਨਾਂ ਕੀ ਕਰ ਲੈਣਾ। ਸਰਬੱਤ ਖਾਲਸਾ ਦੀਵਾਲੀ ਤੇ ਹੋਇਆ ਇਕੱਠਾ ਤੇ ਉੱਥੇ ਐਲਾਨ ਕੀਤਾ ਵੀ ਅਬਦਾਲੀ ਨਾਲ ਜੰਗ ਲੜਨੀ, ਕੋਈ ਸਮਝੌਤਾ ਨਹੀਂ ਕਰਨਾ। ਤੋਹਫੇ ਮੰਗਦਾ ਹੈ ਕਿ ਕੌਮ ਦੇ ਸਿਰ ਤੇ ਭਾਜੀਆਂ ਚੁਕਾਉਣ ਵਾਲੇ ਬਹੁਤ ਨੇ, ਸਾਡਾ ਹਰ ਕੋਈ ਵੈਰੀ ਬਣਿਆ, ਸਾਡੇ ਨਾਲ ਹਰ ਪਾਸਿਓਂ ਧੱਕੇ ਹੋ ਰਹੇ ਨੇ। ਆਹ ਕੱਲ੍ਹ ਦੀ ਘਟਨਾ ਹੈ, ਪਰਸੋਂ ਦੀ, ਅਜਨਾਲੇ ਦੇ ਵਿੱਚ। ਹਾਲਾਤ ਇਹ ਨੇ ਕਿ ਕੁਛ ਸਿੱਖ ਆਗੂ ਵਿੱਚ ਰਲ ਕੇ ਸਮਝੌਤਾ ਕਰਾਉਣ ਦੀ ਕੋਸ਼ਿਸ਼ ਨੇ। ਉਹਨਾਂ ਨੂੰ ਮੈਂ ਸਟੇਜ ਤੋਂ ਤਕੀਦ ਕਰ ਦਿੰਦਾ, ਜਿਹੜਾ ਬੰਦਾ ਇਹਨਾਂ ਮਸਲਿਆਂ 'ਚ ਸਮਝੌਤਾ ਕਰਾਉਣ ਉਤਰੂਗਾ, ਉਹਦੇ ਨਾਲ ਵੀ ਅਸੀਂ ਵੇਖਾਂਗੇ ਕਿ ਕਿੱਦਾਂ ਵੇਖਣਾ। ਤੁਸੀਂ ਪੰਜਾਬ ਦੇ ਵਿੱਚ ਰਹਿ ਰਹੇ ਜੋ, ਪੰਜਾਬ ਦੇ ਲਈ ਤੁਸੀਂ ਕਰਨਾ ਕੁਝ ਨਹੀਂ।
ਪੰਜਾਬ ਦੇ ਲਈ ਇਹਨਾਂ ਨੇ ਕਰਨਾ ਕੁਛ ਨਹੀਂ। ਇੱਕ ਸੁੱਕਾ ਮੋਰਚਾ, ਕੋਈ ਧਰਨਾ, ਕੋਈ ਇੱਕ ਡਾਂਗ ਕਿਸੇ ਈਸਾਈ ਨੇ ਖਾਧੀ ਹੋਵੇ ਪੰਜਾਬ ਦੇ ਹੱਕਾਂ ਖਾਤਰ, ਤੁਸੀਂ ਮੈਨੂੰ ਦੱਸ ਦਿਓ। ਨਹੀਂ, ਪ੍ਰਸ਼ਾਸਨ ਨੂੰ ਇਹ ਅਪੀਲ ਹੈ ਕਿ ਹੁਣ ਤੁਸੀਂ ਦੇਖੋ, ਤੁਸੀਂ ਸਿੱਖਾਂ ਦੇ ਪੁੱਤ ਨਹੀਂ? ਤੁਹਾਡੇ ਸਿਰਾਂ ਦਸਤਾਰਾਂ ਨਹੀਂ ਬੱਝੀਆਂ? ਤੁਸੀਂ ਗੁਰੂ ਘਰਾਂ 'ਚ ਵਿਆਹ ਕਰਾਉਣ ਜਾਂਦੇ ਆ, ਤੁਸੀਂ ਗੁਰੂ ਘਰਾਂ 'ਚ ਬੱਚਾ ਜੰਮੇ ਤੇ ਮਹਾਰਾਜ ਦਾ ਇੱਕ ਸ਼ੁਕਰਾਨਾ ਕਰਨ ਜਾਂਦੇ ਆ, ਜਦੋਂ ਆਪਣੇ ਕੋਈ ਮਰਗ ਹੋ ਜਾਏ ਮਹਾਰਾਜ ਦਾ ਸਰੂਪ ਘਰ ਲੈ ਕੇ ਆਉਂਦੇ ਆ। ਸੋ ਆਪਾਂ ਜਦੋਂ ਸਾਰੇ ਕੰਮ ਗੁਰੂ ਨਾਲ ਜੁੜ ਕੇ ਕਰਨੇ ਆ, ਅੱਜ ਪ੍ਰਸ਼ਾਸਨ ਦੇ ਨੌਜਵਾਨਾਂ ਨੂੰ, ਜਿਹੜੇ ਨੌਜਵਾਨ ਭਰਤੀ ਨੇ ਪੁਲਿਸ ਦੇ ਵਿੱਚ, ਜਿਹੜੇ ਸਿੱਖ ਨੇ, ਉਹਨਾਂ ਨੂੰ ਇਸ ਗੱਲ ਤੋਂ ਪ੍ਰੇਰਨਾ ਲੈਣ ਦੀ ਲੋੜ ਪੈਣੀ ਹੈ ਕਿ ਮਰਨਾ ਸਭ ਨੇ ਹੈ। ਕੋਈ ਹੈਗਾ ਮਨੁੱਖ ਐਸਾ ਜਿਹਨੇ ਮਰਨਾ ਨਹੀਂ? ਪੁਲਿਸ ਵਾਲਿਆਂ ਨੇ ਵੀ ਜਾਣਾ ਸੰਸਾਰ ਤੋਂ, ਦੂਜਿਆਂ ਨੇ ਵੀ ਜਾਣਾ, ਕੋਈ ਲਿਖਾ ਕੇ ਤੇ ਆਇਆ ਨਹੀਂ। ਜਦੋਂ ਸਾਰਿਆਂ ਨੇ ਮਰਨਾ ਹੈ, ਤੇ ਫਿਰ ਸੇਵਾ ਕਰਕੇ ਮਰੋ। ਅੱਜ ਆਪਾਂ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ, ਭਾਈ ਕੇਹਰ ਸਿੰਘ ਨੂੰ ਯਾਦ ਕਰਦੇ ਹਾਂ। ਕਿਉਂ ਯਾਦ ਕਰਦੇ ਹਾਂ? ਕਿਉਂਕਿ ਉਹਨਾਂ ਕੌਮ ਨੂੰ ਪ੍ਰਥਮ ਰੱਖਿਆ, ਉਹਨਾਂ ਗੁਰੂ ਨੂੰ ਪ੍ਰਥਮ ਰੱਖਿਆ, ਉਹਨਾਂ ਗੁਰੂ ਤੋਂ ਵੱਡਾ ਕੁਛ ਨਹੀਂ ਸਮਝਿਆ, ਨਾ ਦੇਸ਼ ਸਮਝਿਆ, ਨਾ ਕੁਛ ਹੋਰ ਕੋਈ ਨੌਕਰੀ। ਠੀਕ ਹੈ, ਤੁਹਾਡੀ ਦੁਨਿਆਵੀ ਮਜਬੂਰੀ ਹੈ, ਤੁਸੀਂ ਨੌਕਰੀ ਕਰਨੀ ਹੈ, ਪਰ ਜਿੱਥੇ ਗੱਲ ਗੁਰੂ ਦੀ ਅਜ਼ਮਤ ਤੇ ਆ ਜੇ, ਜਿੱਥੇ ਗੱਲ ਗੁਰੂ ਦੀ ਬੇਅਦਬੀ ਕਰਨ ਦੀ ਆ ਜੇ, ਜਿੱਥੇ ਗੱਲ ਧੀਆਂ ਭੈਣਾਂ ਦੀ ਬੇਪਤੀ ਦੀ ਆ ਜੇ, ਉੱਥੇ ਘੱਟੋ ਘੱਟ ਇਹ ਕਾਨੂੰਨ ਸੰਵਿਧਾਨ ਕਿਹਨੂੰ ਮੰਨਣਾ ਹੈ? ਉੱਥੇ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਸਿੱਖਿਆ ਲੈਣੀ ਹੈ। ਬਚਨ ਆਉਂਦੇ ਨੇ, ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਇਹ ਪੁਲਿਸ 'ਚ ਸਿੱਖ ਨੇ, ਇਹ ਫੌਜ 'ਚ ਸਿੱਖ ਨੇ, ਸਾਰਿਆਂ ਲਈ ਬਚਨ ਨੇ ਕਿ ਜਿਉਂਦਿਆਂ ਦੀ ਵੀ ਪਤ ਨਹੀਂ ਤੇ ਆਪਾਂ ਕੀ ਬਚਾ ਕੇ ਕਰਨਾ ਹੈ? ਮੈਂ ਅਕਸਰ ਪੁੱਛਦਾ ਜਿਹੜਾ ਬੰਦਾ ਮੇਰੇ ਕੋਲ ਆਉਂਦਾ ਪ੍ਰਸ਼ਾਸਨ ਦਾ ਕਿ ਤੁਹਾਡੇ ਬੱਚੇ ਕਿੱਥੇ ਨੇ, ਉਹ ਕਹਿੰਦਾ ਬਾਹਰ ਚਲ ਗਏ। ਤੇ ਫਿਰ ਮੈਂ ਕਿਹਾ ਵੀ 84 'ਚ ਕਿਹੜੀ ਜੰਗ ਲੜੀ ਸੀ ਆਪਾਂ, ਕਿਹਨੂੰ ਬਚਾਉਣ ਲਈ ਲੜੀ ਸੀ? ਜੇ ਸਾਡੇ ਸਿਰ ਦੇ ਉੱਤੇ ਪੂਰਬੀਆਂ ਨੇ ਆਣ ਕੇ ਬੈਠਣਾ ਸੀ, ਵੱਡੇ ਵੱਡੇ ਅਫਸਰ ਉਹਨਾਂ ਪੰਜਾਬ ਤੋਂ ਬਾਹਰ ਦੇ ਲਿਆ ਕੇ ਲਾਤੇ ਬਿਹਾਰ ਯੂਪੀ ਤੋਂ, ਤੇ ਆਪਣੇ ਪੱਗਾਂ ਵਾਲੇ ਬੰਦਿਆਂ ਨੂੰ ਸਲੂਟ ਮਾਰ ਕੇ ਰੱਖ ਲਿਆ, ਤੇ ਸਾਡੀ ਕੀ ਦਸ਼ਾ ਕਰ ਦਿੱਤੀ ਉਹਨਾਂ ਨੇ। ਤੇ ਜਿਨ੍ਹਾਂ ਖਾੜਕੂ ਸਿੰਘਾਂ ਦੇ ਖਿਲਾਫ ਆਪਾਂ ਲੜੇ ਸੀ 84 ਦੇ ਵਿੱਚ, ਉਹਨਾਂ ਦੇ ਦੇਖੋ, ਉਹਨਾਂ ਨੂੰ ਤੇ ਅੱਜ ਉਹ ਤੇ ਆਪਣਾ ਲੇਖਾ ਪੂਰਾ ਕਰਕੇ ਸੰਸਾਰ ਤੋਂ ਚਲੇ ਗਏ। ਉਹਨਾਂ ਨੇ ਗੁਰੂ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਭੇਟ ਕੀਤਾ, ਸੰਸਾਰ ਤੋਂ ਰੁਖਸਤ ਹੋ ਕੇ ਸੱਚਖੰਡ ਦੇ ਵਾਸੀ ਬਣ ਗਏ। ਆਪਾਂ ਜਿਹੜੀ ਹਕੂਮਤ ਨੂੰ ਬਚਾਉਣ ਲਈ ਲੜੇ ਸੀ, ਉਹਨਾਂ ਨੇ ਉਹ ਹਾਲਾਤ ਪੈਦਾ ਕੀਤੇ ਕਿ ਪੁਲਿਸ ਵਾਲਿਆਂ ਦੇ ਆਪਣੇ ਪੁੱਤਰ ਚਿੱਟਿਆਂ ਨਾਲ ਮਰ ਰਹੇ ਨੇ, ਉਹਨਾਂ ਦੇ ਆਪਣੇ ਧੀਆਂ ਪੁੱਤਰ ਪੰਜਾਬ 'ਚ ਨਹੀਂ ਰਹਿਣਾ ਚਾਹੁੰਦੇ, ਪੰਜਾਬ 'ਚ ਜਿਹੜੇ MP ਨੇ ਉਹਨਾਂ ਦੇ ਧੀਆਂ ਪੁੱਤਰ ਪੰਜਾਬ 'ਚ ਨਹੀਂ ਵਸਣਾ ਚਾਹੁੰਦੇ। ਆਪਣਾ ਸਿੱਖ ਸਾਡਾ ਕੋਈ ਸਾਨੂੰ ਗਾਲ ਕੱਢ ਦੇਵੇ, ਜਰ ਲੈਣੀ ਹੈ, ਪਰ ਕੋਈ ਕੱਲ੍ਹ ਦੀ ਭੂਤਨੀ ਸਿਰੇ ਜੱਗ ਵਾਲੇ ਇਸ ਗੱਲ ਤੋਂ ਚੰਗੀ ਤਰ੍ਹਾਂ ਬਾਜ਼ ਆ ਜਾਣ। ਪ੍ਰਸ਼ਾਸਨ ਨੂੰ ਇਹ ਕਹਿੰਦੇ ਆ, ਤੁਹਾਡੀ ਜ਼ਿੰਮੇਵਾਰੀ ਇਹ ਬਣਦੀ ਹੈ। ਤੁਸੀਂ ਕਹਿੰਦੇ ਕਿ ਪੰਜਾਬ 'ਚ ਸ਼ਾਂਤੀ ਨਹੀਂ ਰਹਿਣੀ। ਦੇਖੋ, ਪੰਜਾਬ ਸਿੱਖਾਂ ਦਾ ਇੱਕ ਰਾਜ ਹੈ, ਇਹ ਸਿੱਖਾਂ ਦਾ ਰਾਜ ਰਹਿਣਾ ਹੈ। ਤੁਸੀਂ ਪੰਜਾਬ ਦੇ ਉੱਤੇ ਕਾਬਜ ਹੋ, ਗੁਰਦੁਆਰਿਆਂ ਦੇ ਵਿੱਚ ਤੇ ਖਾਲਸੇ ਦਾ ਰਾਜ ਹੈ ਨਾ। ਹੁਣ ਜੇ ਗੁਰਦੁਆਰਿਆਂ 'ਚ ਕੋਈ ਆਣ ਕੇ ਵੜ ਜੂਗਾ ਤੇ ਫਿਰ ਦੱਸੋ ਕਿਹੜੀ ਸ਼ਾਂਤੀ ਦੀ ਗੱਲ ਕਰਦੇ ਆਪਾਂ? ਸ਼ਾਂਤੀ ਦੋ ਤਰਫਾ ਹੁੰਦੀ, ਇੱਕ ਤਰਫਾ ਨਹੀਂ ਹੁੰਦੀ। ਗੁਰੂ ਨੇ ਸਾਨੂੰ ਇਹ ਕਿਹਾ ਕਿ ਜਦੋਂ ਸਾਰੇ ਵਸੀਲੇ ਮੁੱਕ ਗਏ, ਫਿਰ ਤੇਗ ਦੇ ਮੁੱਠੇ ਨੂੰ ਹੱਥ ਪਾਉਣਾ ਧਰਮ ਹੈ ਸਿੱਖ ਦਾ। ਫਿਰ ਇਹ ਸੋਚੀ ਜਾਣਾ ਵੀ ਇਹਦਾ ਨਫਾ ਕੀ ਹੈ, ਨੁਕਸਾਨ ਕੀ ਹੈ, ਇਹ ਸਿੱਖ ਦਾ ਕੰਮ ਨਹੀਂ। ਨਫੇ ਨੁਕਸਾਨ ਸੰਸਾਰੀ ਰੂਪ 'ਚ ਜਿਹੜੇ ਦੁਨਿਆਵੀ ਮਾਇਆ ਧਾਰੀ ਸੰਸਾਰ ਦੇ ਵਿੱਚ ਹੈਗੇ ਨੇ। ਸੋ ਨਫੇ ਨੁਕਸਾਨ ਦੀ ਪਰਿਭਾਸ਼ਾ ਧਰਮੀਆਂ ਲਈ ਹੋਰ ਹੈ, ਅਧਰਮੀਆਂ ਲਈ ਹੋਰ ਹੈ। ਇੱਥੇ ਬੰਦਾ ਸਿੰਘ ਬਹਾਦਰ ਦੇ ਪੁੱਤਰ ਦਾ ਕਲੇਜਾ ਉਹਦੇ ਮੂੰਹ 'ਚ ਪਾਇਆ ਗਿਆ ਤੇ ਉਹ ਹੱਸ ਪਿਆ ਕਿਉਂ? ਫਰੁਖਸ਼ੀਅਰ ਕਹਿੰਦਾ, ਹੱਸਦਾ ਕਿਉਂ ਹੈ? ਫਰੁਖਸ਼ੀਅਰ ਨੂੰ ਇਹ ਸੀ ਵੀ ਇੱਕੋ ਈਨ ਮਨਾਉਣੀ ਹੈ। ਜਦੋਂ ਬੰਦਾ ਸਿੰਘ ਬਹਾਦਰ ਹੱਸਿਆ ਤੇ ਉਹਨੇ ਪੁੱਛਿਆ ਵੀ ਹੱਸਦਾ ਕਿਉਂ ਹੈ? ਉਹ ਕਹਿੰਦਾ ਵੀ ਗੁਰੂ ਕਿੱਡਾ ਬੇਅੰਤ ਹੈ, ਉਹਨੇ ਚਾਰ ਪੁੱਤਰ ਵਾਰੇ ਸਨ, ਮੇਰਾ ਇੱਕੋ ਇੱਕ ਸੀ, ਉਹਨੇ ਤੇਰੇ ਹੱਥੋਂ ਝੋਲੀ ਪਵਾ ਲਿਆ ਆਪਣੀ। ਤੇ ਉਹਨੇ ਫਰੁਖਸ਼ੀਅਰ ਦਾ ਵੀ ਧੰਨਵਾਦ ਕੀਤਾ ਵੀ ਇਹ ਗੁਰੂ ਦੀ ਕਿਰਪਾ ਵਰਤ ਰਹੀ ਹੈ, ਤੇਰੇ ਕੋਲ ਵੀ ਉਹ ਸੇਵਾ ਲੈ ਰਿਹਾ। ਸੋ ਖਾਲਸਾ ਨਫੇ ਨੁਕਸਾਨ ਦੀ ਪਰਿਭਾਸ਼ਾ ਏਦਾਂ ਨਹੀਂ ਦਿੰਦਾ। ਅਸੀਂ ਲੜਦੇ ਸਾਰੇ ਹੀ ਮਰ ਜਾਈਏ। ਤੇ ਗੁਰੂ ਸਾਹਿਬ ਨੇ ਖੰਡੇ ਬਾਟੇ ਦੀ ਪੌਲ ਤਿਆਰ ਕਰਕੇ ਤੇ ਅੱਕ 'ਚ ਵੀ ਰੋੜ ਦਿੱਤੀ ਸੀ ਵੀ ਖਾਲਸਾ ਅੱਕ 'ਚੋਂ ਪੈਦਾ ਹੋ ਜੂ, ਜੇ ਲੜਦਾ ਮਰ ਗਿਆ, ਪਰ ਜੇ ਗੁਰੂ ਤੋਂ ਬੇਮੁਖ ਹੋ ਗਿਆ, ਗੁਰੂ ਸਾਹਿਬ ਨੇ ਕਿਹਾ ਸੀ ਨਾ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਬੈ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਜਿੰਨਾ ਚਿਰ ਨਿਆਰੇ ਆ, ਸਾਰੇ ਮਰ ਜਾਈਏ, ਲੜ ਜਾਈਏ, ਕੋਈ ਨਾ ਰਵੇ, ਤਾਂ ਵੀ ਜਿਉਂਦੇ ਹੋ ਜਾਵਾਂਗੇ। ਖਾਲਸਾ ਇੱਥੋਂ ਗੁਰੂ ਸਾਹਿਬ ਪਤਾ ਨਹੀਂ ਕਿਹਨੂੰ ਕਿਹ ਤੋਂ ਸੇਵਾ ਲੈ, ਬੰਦਾ ਸਿੰਘ ਬਹਾਦਰ ਖਾਲਸਾ ਥੋੜ੍ਹੀ ਸੀ। ਤੇ ਸਾਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਗੁਰੂ ਤੋਂ ਬੇਮੁਖ ਹੋਵਾਂਗੇ ਤੇ ਮਰਾਂਗੇ। ਤਲਵਾਰਾਂ ਨਾਲ, ਗੋਲੀਆਂ ਨਾਲ, ਨਸ਼ਿਆਂ ਨਾਲ ਅਸੀਂ ਨਹੀਂ ਮਰਦੇ। ਮਰਨਾ ਅਸੀਂ ਉਦਣ ਜਦੋਂ ਗੁਰੂ ਤੋਂ ਬੇਮੁਖ ਹੋ ਗਏ। ਜਿਵੇਂ ਇੱਕ ਪ੍ਰਾਣੀ, ਇੱਕ ਪੌਦਾ, ਜੀਵ ਪਾਣੀ ਤੋਂ ਬਿਨਾਂ ਮਰ ਜਾਂਦਾ, ਇਵੇਂ ਸਿੱਖ ਗੁਰੂ ਤੋਂ ਬਿਨਾਂ ਮਰਦਾ ਹੈ। ਤੇ ਗੁਰੂ ਤੋਂ ਬਿਨਾਂ ਮਰਿਆ ਸਿੱਖ ਦੀ ਨਿਸ਼ਾਨੀ ਕੀ ਹੈ? ਕਿ ਉਹਨੂੰ ਕੋਈ ਕੁੱਟਦਾ ਹੈ ਤੇ ਉਹ ਪੱਗ ਲਾਹ ਕੇ ਹੱਥ 'ਚ ਫੜ ਕੇ ਵੀਡੀਓ ਬਣਾਉਣ ਤੁਰ ਪੈਂਦਾ ਹੈ। ਹੈਂ? ਗੁਰੂ ਤੋਂ ਜਿਹੜਾ ਬੇਮੁਖ ਸਿੱਖ ਹੈ, ਮਰਿਆ ਸਿੱਖ, ਉਹਦੀ ਨਿਸ਼ਾਨੀ ਕੀ ਹੈ? ਉਹ ਗੁਰੂ ਦੀ ਬੇਅਦਬੀ ਕਰ ਜਾਂਦਾ, ਸਾਡਾ ਖੂਨ ਨਹੀਂ ਖੋਲਦਾ ਸਾਡੀ। ਜਿਹੜਾ ਗੁਰੂ ਦਾ ਸਿੱਖ ਹੈ, ਉਹ ਰਾਜ ਲਈ ਲੜਦਾ ਹੈ। ਉਹਦੀਆਂ ਦੋ ਹੀ, ਆਪਾਂ ਕਹਿੰਦੇ ਨਾ ਵੀ ਤੁਸੀਂ ਕਿਹੜੀ ਅਵਸਥਾ 'ਚ ਜੋ, ਸਿੱਖ ਦੀਆਂ ਕੇਵਲ ਦੋ ਅਵਸਥਾ ਨੇ, ਕਿ ਰਾਜ ਕਰੂਗਾ ਤੇ ਜਾਂ ਫਿਰ ਰਾਜ ਲਈ ਲੜਦਾ ਮਰ ਜਾਊਗਾ, ਤੀਜੀ ਕੋਈ ਨਹੀਂ। ਉਹ ਘਸਿਆਰਾ ਬਣ ਕੇ ਕਿਸੇ ਨੁੱਕਰ 'ਚ ਲੁਕ ਕੇ ਨਹੀਂ ਬੈਠਦਾ। ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਕੋਲ ਸਿੱਖਣ ਦੀ ਲੋੜ ਹੈ। ਕੀ ਸਿੱਖਣ ਦੀ ਲੋੜ ਹੈ? ਉਹਨਾਂ ਨੂੰ ਪਤਾ ਨਹੀਂ ਸੀ ਵੀ ਸਾਡੇ ਪਿੱਛੋਂ ਕੋਈ ਸਿੱਖ ਬਚਿਆ ਕਿ ਨਹੀਂ ਬਚਿਆ। ਉਹਨਾਂ ਨੂੰ ਇਹ ਸੀ ਵੀ ਸਿੱਖ ਤੇ ਖਤਮ ਹੋ ਗਏ, ਹਕੂਮਤ ਨੇ ਐਲਾਨ ਕਰਤਾ ਸੀ ਵੀ ਸਿੱਖ ਬਚਿਆ ਕੋਈ ਨਹੀਂ। ਲੁਕ ਛਿਪ ਕੇ ਕਿਤੋਂ ਚੁੱਕ ਚੱਕ ਕੇ ਖਾ ਕੇ ਗੁਜ਼ਾਰਾ ਕਰਦੇ ਸਨ। ਜਦੋਂ ਵੰਗਾਰ ਪਈ ਵੀ ਖਾਲਸਾ ਖਤਮ ਹੋ ਗਿਆ, ਉਹਨਾਂ ਇਹ ਵੀ ਨਹੀਂ ਸੋਚਿਆ ਵੀ ਸਾਡਾ ਅੰਸ਼ ਕੌਣ ਚਲਾਊ, ਸਾਡੀ ਬੰਸ ਕੌਣ ਤੋਰੂ। ਗੁਰੂ ਤੇ ਭਰੋਸਾ ਰੱਖਿਆ, ਗੁਰੂ ਤੇ ਭਰੋਸਾ ਰੱਖ ਕੇ ਹਕੂਮਤ ਦੇ ਸਾਹਮਣੇ ਕੁੰਡੀ ਲਾ ਦਿੱਤੀ, ਹਕੂਮਤ ਦੇ ਅੱਗੇ ਹਕੂਮਤ ਦਾ ਐਲਾਨ ਕਰ ਦਿੱਤਾ ਤੇ ਜਿਹੜੇ ਟੈਕਸ ਲੈਂਦੇ ਸੀ ਉਹਨਾਂ ਕੋਲੋਂ ਟੈਕਸ ਲੈਣਾ ਸ਼ੁਰੂ ਕਰ ਦਿੱਤਾ ਖਾਲਸੇ ਨੇ। ਸੋ ਇਸ ਕਰਕੇ ਜੇ ਗੁਰੂ ਤੇ ਭਰੋਸਾ ਰੱਖਾਂਗੇ, ਫਿਰ ਕੁੱਲ, ਅੰਸ, ਬੰਸ ਉਹਨੇ ਆਪਣੀ ਨਹੀਂ ਛੱਡੀ, ਆਪਣੀ ਨਹੀਂ ਰੱਖੀ, ਤੇ ਸਾਨੂੰ ਕਿਹੜੀ ਪਰਵਾਹ ਕਰਨ ਦੀ ਲੋੜ ਹੈ? ਕਿ ਅਸੀਂ ਗੁਰੂ ਦੇ ਆਸ਼ੇ, ਗੁਰੂ ਦੇ ਹੁਕਮਾਂ 'ਚ ਬੰਦ-ਬੰਦ ਕਟਾ ਲਈਏ, ਆਪਣੇ ਬੱਚਿਆਂ ਦਾ ਆਪਣੇ ਬੱਚਿਆਂ ਦੇ ਟੋਟੇ ਕਰਾ ਕੇ ਭੈਣਾਂ ਗਲਾਂ 'ਚ ਹਾਰ ਪਵਾ ਲੈਣ, ਉਹ ਵੀ ਪਰਵਾਹ ਨਹੀਂ, ਅੰਸ਼ ਫਿਰ ਨਹੀਂ ਖਤਮ ਹੁੰਦੀ, ਖਾਲਸੇ ਦੀ ਅੰਸ਼ ਨਹੀਂ ਮੁੱਕ ਸਕਦੀ। ਪਰ ਜੇ ਇਹ ਬਚਾਉਣ ਤੁਰ ਪਏ, ਘਰ, ਪਰਿਵਾਰ, ਜਾਇਦਾਦ, ਇਹਨਾਂ 'ਚ ਜਿਹੜੀ ਵੀ ਮਾਇਆ ਰੂਪੀ ਚੀਜ਼ ਹੈ, ਜਿਨ੍ਹਾਂ ਨਾਲ ਮੋਹ ਦੇ ਰਿਸ਼ਤੇ ਨੇ, ਜੇ ਉਹਨਾਂ ਨੂੰ ਬਚਾਉਣ ਤੁਰ ਪਏ ਤੇ ਗੁਰੂ ਨੂੰ ਗਵਾ ਲਿਆ, ਤੇ ਫਿਰ ਤੁਸੀਂ ਸਮਝ ਲਓ ਵੀ ਆਪਾਂ ਮਰੇ ਆਂ। ਇਹ ਸਿਰ ਤੇ ਪੱਗਾਂ ਵੀ ਹੋਣਗੀਆਂ ਤੇ ਕੁੱਟ ਖਾਂਦੇ ਫਿਰਾਂਗੇ। ਨਹੀਂ ਤੇ ਖਾਲਸਾ ਤਿਆਰ ਬਰ ਤਿਆਰ ਹੋਵੇ, ਹੈਂ, ਉਹਦੇ ਹੱਥ ਵਿੱਚ ਸ਼ਸਤਰ ਹੋਵੇ, ਕਿੱਦਾਂ ਉਹਦੀ ਕੋਈ ਪੱਗ ਲਾਹ ਕੇ ਲੈ ਜੂਗਾ? ਇਹ ਸਵਾਲ ਪੈਦਾ ਹੋ ਸਕਦਾ, ਕਿੱਦਾਂ ਉਹਦੇ ਸਾਹਮਣੇ ਕੋਈ ਗੁਰੂ ਦੀ ਬੇਅਦਬੀ ਕਰ ਦੂਗਾ? ਇਹ ਆਪਾਂ ਕਿਉਂ ਮਾਰ ਖਾ ਰਹੇ ਹਾਂ? ਗੁਰੂ ਤੋਂ ਬੇਮੁਖ ਹੋ ਗਏ ਹਾਂ। ਮੈਂ ਕੱਲ੍ਹ ਵੀ ਕਿਹਾ ਸੀ, ਰਾਜ ਦਿੱਲੀ ਕੋਲੋਂ ਨਹੀਂ ਮੰਗਦੇ। ਦਿੱਲੀ ਸਾਨੂੰ ਕੌਣ ਹੁੰਦੀ ਰਾਜ ਦੇਣ ਵਾਲੀ? ਰਾਜ ਗੁਰੂ ਕੋਲੋਂ ਲੈਣਾ ਹੈ, ਗੁਰੂ ਕੋਲੋਂ ਮੰਗਣਾ ਹੈ। ਗੁਰੂ ਦੇ ਦਰ ਤੇ ਅਸੀਂ ਭਿਖਾਰੀ ਹਾਂ, ਦੂਜੇ ਦੇ ਦਰ ਤੇ ਅਸੀਂ ਬਾਦਸ਼ਾਹ, ਅਸੀਂ ਕਿਸੇ ਕੋਲ ਭੀਖ ਮੰਗਣ ਨਹੀਂ ਜਾਂਦੇ। ਗੁਰੂ ਨੇ ਸਾਨੂੰ ਰਾਜ ਕਿੱਦਣ ਦੇਣਾ? ਜਿੱਦਣ ਤਿਆਰ ਬਰ ਤਿਆਰ ਹੋ ਗਏ। ਜਿੱਦਣ ਗੁਰੂ ਨੇ ਕਿਹਾ ਸੀ ਨਾ, ਖਾਲਸਾ ਮੇਰੋ ਰੂਪ ਹੈ ਖਾਸ, ਜਿੱਦਣ ਉਹਦਾ ਰੂਪ ਬਣ ਗਏ, ਜਿੱਦਣ ਦਾੜ੍ਹੇ ਮੂੰਹ ਤੇ ਹੋਏ, ਤੇ ਕੱਲੇ ਮੂੰਹ ਤੇ ਨਹੀਂ, ਅੰਦਰ ਵੀ, ਅੰਦਰ ਵੀ ਗੁਰਸਿੱਖੀ ਦਾ ਜਿਹੜਾ ਪ੍ਰਕਾਸ਼ ਹੋਇਆ, ਜਿੱਦਣ ਅੰਦਰ ਸਾਡੇ ਗੁਰੂ ਵਸ ਗਿਆ, ਉਸ ਦਿਨ ਸਾਨੂੰ ਸੰਸਾਰ ਦੀ ਕੋਈ ਤਾਕਤ ਰਾਜ ਕਰਨ ਤੋਂ ਨਹੀਂ ਰੋਕ ਸਕਦੀ। ਸੋ ਇੰਨੀਆਂ ਕੁ ਗੱਲਾਂ ਨਾਲ ਖਿਮਾ ਦਾ ਜਾਚਕ ਹਾਂ। ਬਹੁਤ ਬਹੁਤ ਧੰਨਵਾਦ ਸੰਗਤਾਂ ਦਾ ਜਿਹੜੇ ਇੱਥੇ ਆਏ ਨੇ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ।